ਹੋਵੇਗੀ, ਧਰਮੀ ਦੀ ਅੰਸ਼ ਕੌਮਾਂ ਵਿੱਚ ਜਾਣੀ ਜਾਵੇਗੀ। ਪ੍ਰਭੂ ਨੇ ਕਿਤੇ ਨਹੀਂ ਕਿਹਾ ਕਿ ਮੈਂ ਤੁਹਾਨੂੰ ਪੈਰ ਦੀ ਜੁੱਤੀ ਠਹਿਰਾਇਆ। ਕਿਸੇ ਨੇ ਪੜ੍ਹਿਆ ਕਿ ਪ੍ਰਭੂ ਨੇ ਕਿਹਾ ਮੈਂ ਤੁਹਾਨੂੰ ਇਸ ਧਰਤੀ ਦੀ ਸਵਾਹ ਠਹਿਰਾਇਆ? ਪਰ ਪਰਮੇਸ਼ਵਰ ਨੇ ਕੀ ਕਿਹਾ? ਮੈਂ ਤੁਹਾਨੂੰ ਸਿਰ ਠਹਿਰਾਇਆ, ਪੂਛ ਨਹੀਂ। ਹਾਲੇਲੂਇਆ। ਪਰਮੇਸ਼ਵਰ ਨੇ ਸਾਨੂੰ ਕਿਹਾ ਮੈਂ ਤੁਹਾਨੂੰ ਉਤਾਹਾਂ ਚੱਕਿਆ, ਹੇਠਾਂ। ਪ੍ਰਭੂ ਨੇ ਇਹ ਨਹੀਂ ਕੱਢਿਆ ਕਿਹਾ ਕਿ ਮੈਂ ਤੈਨੂੰ ਚਟਾਨ ਤੋਂ ਧੱਕਾ ਦੇ ਕੇ ਨਾਲੀ ਵਿੱਚ ਸੁੱਟ ਦਿੱਤਾ, ਪਰ ਕੀ ਲਿਖਿਆ? ਮੈਂ ਤੈਨੂੰ ਚਿੱਕੜ ਵਿੱਚੋਂ ਕੱਢਿਆ ਤੇ ਚਟਾਨ ਦੇ ਉੱਤੇ ਖੜੇ ਕੀਤਾ ਹੈ। ਹਾਲੇਲੂਇਆ। Because ਪਰਮੇਸ਼ਵਰ ਦੇ ਕੋਲੇ ਸਾਡੇ ਲਈ ਵੰਡਰਫੁਲ ਪਲੈਨਿੰਗਸ ਆ। ਵਚਨ ਚੀਖ ਚੀਖ ਕੇ, ਬੋਲ ਬੋਲ ਕੇ ਰੌਲਾ ਪਾਉਂਦਾ ਆ ਕਿ ਪਰਮੇਸ਼ਵਰ ਕਹਿ ਰਿਹਾ ਮੈਂ ਤੁਹਾਨੂੰ ਬਰਕਤ ਦੇਣੀ ਚਾਹੁੰਦਾ ਆ। ਕਹਿੰਦਾ ਮੈਂ ਚਾਹੁੰਦਾ ਤੁਸੀਂ ਨਰੋਏ ਹੋ ਜਾਓ, ਮੈਂ ਚਾਹੁੰਦਾ ਤੁਸੀਂ ਹਜ਼ਾਰ ਗੁਣਾ ਬਰਕਤ ਪਾਓ, ਮੈਂ ਚਾਹੁੰਦਾ ਤੁਸੀਂ ਪਾਣੀ ਉੱਤੇ, ਧਰਤੀ ਉੱਤੇ ਤੇ ਅਸਮਾਨ ਦੀਆਂ ਚੀਜ਼ਾਂ ਉੱਤੇ ਰਾਜ ਕਰੋ। ਮੈਂ ਵੈਰੀ ਦੀਆਂ ਚੀਜ਼ਾਂ ਉੱਤੇ ਵੀ ਤੁਹਾਨੂੰ ਅਧਿਕਾਰ ਦਿੰਨਾ ਆ, ਰੋਗੀਆਂ ਨੂੰ ਚੰਗੇ ਕਰਨ ਦਾ ਅਧਿਕਾਰ, ਭੂਤਾਂ ਨੂੰ ਕੱਢਣ ਦਾ ਅਧਿਕਾਰ, ਜਿੱਥੇ ਪੈਰ ਰੱਖੋ ਜਗ੍ਹਾ ਤੁਹਾਨੂੰ ਰਾਜ ਕਰਨ ਲਈ ਦੇ ਦਿਆਂਗਾ। ਦੱਸੋ ਕੀ ਭਾਲਦੇ ਜੇ? ਸਾਰਾ ਕੁਝ ਤਾਂ ਦੇ ਦਿੱਤਾ। ਅਗਰ ਤੁਹਾਨੂੰ ਉਹ ਦਿੱਤਾ ਹੋਇਆ ਨਹੀਂ ਮਿਲ ਰਿਹਾ, ਉਹਦੀ ਵਜ੍ਹਾ ਕੀ ਆ? ਉਹਦੀ ਵਜ੍ਹਾ ਆ ਕਿ ਸਾਨੂੰ ਵਿਸ਼ਵਾਸ ਹੀ ਨਹੀਂ ਹੈਗਾ ਕਿ ਹੈ ਸਾਡੇ ਲਈ ਇੰਨਾ ਕੁਝ ਵੀ ਹੋ ਸਕਦਾ ਆ। ਬਸ ਇਹੀ ਵਜ੍ਹਾ ਆ। ਮੈਂ ਚੰਗਾ ਹੋ ਸਕਦਾ ਆ? ਨਹੀਂ ਨਹੀਂ, ਏਦਾਂ ਕਿੱਦਾਂ ਹੋ ਸਕਦਾ ਮੈਂ ਚੰਗਾ ਹੋ ਜਾਵਾਂ? ਜਿੱਦਣ ਵਿਸ਼ਵਾਸ ਹੋ ਗਿਆ ਕਿ ਪਰਮੇਸ਼ਵਰ ਨੇ ਇੰਨਾ ਪਿਆਰ ਕੀਤਾ ਕਿ ਮੈਂ ਚੰਗਾ ਹੋ ਸਕਦਾ ਆ, ਉਹਨੇ ਮੈਨੂੰ ਚੰਗਾ ਕੀਤਾ ਆ, ਮੈਂ ਚੰਗਾ ਹੋ ਚੁੱਕਾ ਆ, ਮੈਂ ਗਵਾਹੀ ਨਾਲ ਆ ਰਿਹਾ ਆ, ਤੁਸੀਂ ਬਿਮਾਰੀ ਚੋਂ ਉਦੋਂ ਹੀ ਬਾਹਰ ਆ ਜਾਓਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਤੁਹਾਡੀ ਬੇਪਰਤੀਤੀ ਹੀ ਤੁਹਾਨੂੰ ਕਿਸੇ ਪਾਸੇ ਨਹੀਂ ਲੱਗਣ ਦਿੰਦੀ। ਬੇਪਰਤੀਤੀ ਦੇ ਬੰਧਨ ਨੂੰ ਤੋੜ ਦਿਓ। ਅਰ ਇਹ ਕੰਮ ਤੁਹਾਨੂੰ ਕਰਨਾ ਪੈਣਾ ਆ, ਮੈਂ ਨਹੀਂ ਕਰ ਸਕਦੀ ਇਹ ਕੰਮ। ਅਗਰ ਬੇਪਰਤੀਤੀ ਦਾ ਬੰਧਨ ਪ੍ਰਭੂ ਨੇ ਤੋੜਨਾ ਹੁੰਦਾ ਤਾਂ ਫਿਰ ਪ੍ਰਭੂ ਨੇ ਇਹ ਨਹੀਂ ਸੀ ਕਹਿਣਾ ਜੇ ਕਰ ਸਕਦੇ ਆ ਤਾਂ ਪ੍ਰਤੀਤ ਕਰੋ। ਇਹਦਾ ਮਤਲਬ ਪ੍ਰਤੀਤ ਕਰਨਾ ਸਾਡਾ ਕੰਮ ਹੈ।
ਫਿਰ ਪ੍ਰਭੂ ਨੇ ਉਦਾਂ ਹੀ ਉਹਦੇ ਮਨ ਵਿੱਚ ਪਾ ਦੇਣਾ ਸੀਗਾ ਕਿ ਉਹ ਬਹੁਤ ਵਿਸ਼ਵਾਸ ਕਰਦਾ, ਉਸ ਦੁਸ਼ਟ ਆਤਮਾ ਦੇ ਜਕੜੇ ਹੋਏ ਮੁੰਡੇ ਦਾ ਪਿਤਾ। ਜਾਂ ਚੇਲੇ, ਚੇਲਿਆਂ ਨੇ ਕਿਹਾ ਵੀ ਅਸੀਂ ਸਾਡੇ ਤੋਂ ਕਿਉਂ ਨਹੀਂ ਇਹ ਦੁਸ਼ਟ ਆਤਮਾ ਨਿਕਲਿਆ? ਪ੍ਰਭੂ ਨੇ ਕਿਹਾ ਥੋੜੀ ਪ੍ਰਤੀਤ ਦਾ ਕਰਕੇ। ਇਹ ਘੱਟ ਪ੍ਰਤੀਤ ਵਾਲਿਓ, ਕਦੋਂ ਤੱਕ ਮੈਂ ਤੁਹਾਨੂੰ ਬਰਦਾਸ਼ਤ ਕਰਾਂਗਾ? ਥੋੜੀ ਪ੍ਰਤੀਤ ਵਾਲਿਆਂ ਨੂੰ ਪਰਮੇਸ਼ਵਰ ਬਰਦਾਸ਼ਤ ਕਰਨਾ ਵੀ ਔਖੀ ਗੱਲ ਸਮਝਦੇ ਆ ਪ੍ਰਭੂ ਜੀ। ਥੋੜੀ ਪ੍ਰਤੀਤ ਵਾਲਿਆਂ ਨੂੰ ਝੱਲਣਾ ਪਰਮੇਸ਼ਵਰ ਨੂੰ ਪਸੰਦ ਨਹੀਂ ਆ। ਅਗਰ ਤੁਸੀਂ ਚਾਹੁੰਦੇ ਆ ਕਿ ਪ੍ਰਭੂ ਤੁਹਾਨੂੰ ਬਰਦਾਸ਼ਤ ਕਰਦੇ ਰਹਿਣ, ਪ੍ਰਭੂ ਤੁਹਾਡੇ ਨਾਲ ਖੁਸ਼ੀ ਨਾਲ ਰਹਿਣ, ਜਾਂ ਤੁਸੀਂ ਪ੍ਰਭੂ ਵਿੱਚ ਖੁਸ਼ੀ ਨਾਲ ਰਵੋ, ਤਾਂ ਬੇਪਰਤੀਤੀ ਦੇ ਬੰਧਨ ਨੂੰ ਤੋੜੋ। ਅਰ ਉਹ ਬੰਧਨ ਕਿੱਦਾਂ ਟੁੱਟਣਾ ਆ? ਡੁੰਨ ਵੱਟੇ ਬਣਿਆ ਨਹੀਂ, ਮੂਕ ਦਰਸ਼ਕ ਬਣਿਆ ਨਹੀਂ। ਇਹ ਨਹੀਂ ਕਿ ਅਸੀਂ ਕਿਸੇ ਵੱਲ ਦੇਖ ਰਹੇ ਆ ਤੇ ਚੁੱਪ ਰਹਿੰਦੇ ਆ। ਮੈਂ ਬਹੁਤ ਸਾਰੇ ਲੋਕਾਂ ਨੂੰ ਜਦੋਂ ਸਟੇਜ ਦੇ ਉੱਤੋਂ ਖੁਦਾ ਜੀ ਦਾ ਦਾਸ ਹੁਕਮ ਦਿੰਦੇ ਆ ਕਿ ਸਭ ਜਨ ਮੂੰਹ ਖੋਲ ਕੇ ਬੰਧਨਾਂ ਨੂੰ ਤੋੜੋ, ਉਹ ਬੈਠੇ ਹੁੰਦੇ ਜਾਂ ਖਲੋਤੇ ਦੇਖ ਰਹੇ ਹੁੰਦੇ ਆ। ਔਰ ਇਹ ਨਹੀਂ ਕਿ ਫਸਟ ਟਾਈਮ ਆਏ ਆ, ਉਹ ਬੜੇ ਰੈਗੂਲਰ ਆ। ਤੁਹਾਨੂੰ ਉਦੋਂ ਹੀ ਬੋਲਣਾ ਸ਼ੁਰੂ ਕਰਨਾ, ਮੈਂ ਬੇਪਰਤੀਤੀ ਦੇ ਬੰਧਨ ਨੂੰ ਤੋੜਦੀ ਆ, ਤੋੜਦੀ ਆ। ਬੇਪਰਤੀਤੀ ਦਾ ਬੰਧਨ ਟੁੱਟੇ, ਬੇਪਰਤੀਤੀ ਦਾ ਬੰਧਨ ਟੁੱਟੇ, ਬਿਮਾਰੀ ਦਾ ਬੰਧਨ ਟੁੱਟੇ, ਕਰਜ਼ੇ ਦਾ ਬੰਧਨ ਟੁੱਟੇ। ਬੋਲਣਾ ਆ। ਘਰ ਵਿੱਚ ਤੁਹਾਡੇ ਘਰ ਦੇ ਨਹੀਂ ਬੋਲਣ ਦਿੰਦੇ, ਇੱਥੇ ਤੇ ਤੁਹਾਨੂੰ ਕੋਈ ਨਹੀਂ ਰੋਕ ਰਿਹਾ। ਇੱਥੇ ਤਾਂ ਬੋਲ ਸਕਦੇ ਕਿ ਨਹੀਂ? ਇੱਥੇ ਤਾਂ ਤੁਹਾਡੇ ਗੁਆਂਢੀਆਂ ਨੂੰ ਕੋਈ ਦਿੱਕਤ ਨਹੀਂ, ਇੱਥੇ ਖੁੱਲ ਕੇ ਬੋਲੋ। ਇਹ ਉਹ ਜਗ੍ਹਾ ਆ ਜਿੱਥੇ ਤੁਹਾਨੂੰ ਛੁੱਟੀ ਆ ਕਿ ਤੁਸੀਂ ਬੋਲੋ ਕਿ ਮੈਂ ਅੱਜ ਹੀ ਬਿਮਾਰੀ ਚੋਂ ਬਾਹਰ ਆ ਰਿਹਾ ਹਾਂ, ਅੱਜ ਹੀ ਮੈਂ ਏਡਸ ਦੀ ਬਿਮਾਰੀ ਦੇ ਬੰਧਨ ਨੂੰ ਤੋੜ ਰਿਹਾ ਹਾਂ, ਮੈਂ ਏਡਸ ਤੋਂ ਆਜ਼ਾਦ ਹੋ ਰਿਹਾ, ਕੈਂਸਰ ਤੋਂ ਆਜ਼ਾਦ ਹੋ ਰਿਹਾ, ਐਚ I we T B ਤੋਂ ਆਜ਼ਾਦ ਹੋ ਰਿਹਾ, ਇਨਫੈਕਸ਼ਨ ਤੋਂ ਆਜ਼ਾਦ ਹੋ ਰਿਹਾ, ਇਸ ਮੰਜੀ ਨੂੰ ਬਿਮਾਰੀ ਦੀ ਨੂੰ ਮੈਂ ਛੱਡ ਰਿਹਾ ਹਾਂ, ਐਂਬੂਲੈਂਸ ਵਿੱਚੋਂ ਬਾਹਰ ਆ ਰਿਹਾ ਹਾਂ, ਆਕਸੀਜਨ ਦਾ ਸਿਲੰਡਰ ਛੱਡ ਰਿਹਾ ਹਾਂ ਮੈਂ। ਜਦ ਤੱਕ ਤੁਸੀਂ ਨਹੀਂ ਬੋਲੋਗੇ ਕੰਮ ਨਹੀਂ ਹੋਏਗਾ। ਜ਼ਰੂਰੀ ਆ ਕਿ ਜਦ ਸਮਾਂ ਦਿੱਤਾ ਜਾਏ ਬੋਲੋ, ਉਹੀ ਤੇ ਟਾਈਮ ਆ। ਤੇ ਜੇ ਤੁਸੀਂ ਅਜੇ ਵੀ ਨਾ ਸਿੱਖੇ ਫਿਰ ਤੁਹਾਨੂੰ ਲੱਗਣਾ ਗੱਲ ਤਾਂ ਬਣੀ ਨਹੀਂ, ਅੱਗੇ ਵੀ ਇੰਨੇ ਥਾਵਾਂ ਨੂੰ ਬਦਲ ਲਿਆ, ਹੁਣ ਵੀ ਆ ਕੇ ਦੇਖ ਲਿਆ। ਥਾਂ ਬਦਲਣ ਨਾਲ ਸੱਜਣੋ ਕੁਛ ਨਹੀਂ ਹੁੰਦਾ।
ਆਦਤਾਂ ਬਦਲੋ, ਸੁਭਾਅ ਬਦਲੋ, ਮਨ ਬਦਲੋ, ਫੇਰ ਗੱਲਬਾਤ ਬਣਨੀ ਆ। ਆਲਸ ਦਲਿੱਦਰ ਨੂੰ ਛੱਡੋ, ਸੰਗ ਨੂੰ ਛੱਡੋ। ਪਰਮੇਸ਼ਵਰ ਦੇ ਅੱਗੇ ਸੰਗਣ ਦੀ ਜ਼ਰੂਰਤ ਨਹੀਂ ਆ। ਉਹ ਤੁਹਾਡਾ ਆਤਮਿਕ ਪਿਤਾ ਹੈ, ਉਹ ਤੁਹਾਡਾ ਸਿਰਜਣਹਾਰ ਆ, ਉਹਨੂੰ ਸਾਰਾ ਹੀ ਕੁਝ ਪਤਾ ਹੈ। ਇਸ ਲਈ ਜਦੋਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆ ਜਾਓ, ਜੇ ਆਰਾਧਨਾ ਕਰਨੀ ਤੇ ਸੰਗ ਲਾਹ ਕੇ ਕਰਨੀ ਹੈ। ਆਰਾਧਨਾ ਜਦੋਂ ਕਰਨੀ ਆ, ਝੂਮ ਝੂਮ ਕੇ ਕਰੋ, ਗਾ ਗਾ ਕੇ ਆਰਾਧਨਾ ਕਰੋ। ਮਸਤ ਇੰਨੇ ਕੁ ਹੋ ਜਾਓ ਕਿ ਤੁਹਾਨੂੰ ਆਨੰਦ ਆਵੇ ਆਰਾਧਨਾ ਕਰਨ ਦਾ। ਜਿੰਨੀ ਦੇਰ ਤੱਕ ਆਰਾਧਨਾ ਕਰਨ ਦਾ ਆਨੰਦ ਤੁਹਾਨੂੰ ਨਹੀਂ ਆਏਗਾ ਨਾ, ਤੁਹਾਡੀ ਆਰਾਧਨਾ ਦਾ ਆਨੰਦ ਪਰਮੇਸ਼ਵਰ ਨੂੰ ਕਿੱਦਾਂ ਆਏਗਾ? ਮਤਲਬ ਤੁਹਾਡਾ ਹੀ ਮਨ ਆਰਾਧਨਾ ਨਹੀਂ ਕਰ ਰਿਹਾ, ਤੁਹਾਡੇ ਮਨ ਨੂੰ ਆਨੰਦ ਨਹੀਂ ਆ ਰਿਹਾ, ਤੇ ਤੁਸੀਂ ਸੋਚ ਰਹੇ ਹੋ ਕਿ ਮੇਰੀ ਆਰਾਧਨਾ ਪਰਮੇਸ਼ਵਰ ਤੱਕ ਪਹੁੰਚੇ। ਇਹ ਹੋ ਹੀ ਨਹੀਂ ਸਕਣਾ। ਪਰਮੇਸ਼ਵਰ ਤੱਕ ਆਰਾਧਨਾ ਉਦੋਂ ਪਹੁੰਚਣੀ ਆ ਜਦੋਂ ਤੁਸੀਂ ਆਪਣੇ ਆਲੇ ਦੁਆਲੇ ਤੋਂ ਬੇਖਬਰ ਹੋ ਗਏ ਤੇ ਤੁਸੀਂ ਉਸ ਆਰਾਧਨਾ ਦੇ ਵਿੱਚ ਖੁੱਭ ਗਏ। ਤੁਸੀਂ ਤੁਹਾਨੂੰ ਉਸ ਆਰਾਧਨਾ ਦਾ ਸਰੂਰ ਆਵੇ, ਫੇਰ ਤੁਹਾਨੂੰ ਦੇਖਿਓ ਕਿ ਤੁਸੀਂ ਡਿਪਰੈਸ਼ਨ ਤੋਂ ਕਿੰਨੀ ਛੇਤੀ ਆਜ਼ਾਦ ਹੋਵੋਗੇ। ਹਰ ਗਮ ਤੋਂ, ਹਰ ਚਿੰਤਾ ਤੋਂ, ਹਰ ਬੋਝ ਤੋਂ ਤੁਸੀਂ ਕਿੰਨੀ ਛੇਤੀ ਆਜ਼ਾਦ ਹੋਵੋਗੇ। ਪਰ ਤੁਸੀਂ ਸੋਚ ਰਹੇ ਹੋ ਉਹੀ ਚਿੰਤਾ ਤੇ ਉਦਾਸਿਆ ਜਿਹਾ ਮੂੰਹ ਬਣਾ ਕੇ, ਆ ਯਿਸੂ ਜੀ ਆ, ਤੇਰੀ ਦੁਲਹਨ ਪੁਕਾਰੇ। ਐਦਾਂ ਪੁਕਾਰਦੀ ਆ ਦੁਲਹਨ। ਦੁਲਹਨ ਨੂੰ ਤਾਂ ਚਾਅ ਚੜਿਆ ਹੁੰਦਾ, ਉਹ ਮੁੜ ਮੁੜ ਕੇ ਸਹੇਲੀਆਂ ਨੂੰ ਕਹਿੰਦੀ, ਦੇਖ ਕੇ ਆਓ, ਆ ਗਏ ਆ, ਦੇਖ ਤਾਂ ਭਲਾ, ਡੈਡੀ ਹੁਣਾਂ ਨੂੰ ਪੁੱਛੋ ਕੋਈ ਜਾਣਾ ਕਿੱਥੇ ਕੁ ਪਹੁੰਚੇ, ਵਿਚੋਲੇ ਨੂੰ ਕਹੋ ਫੋਨ ਕਰੇ। ਹੁਣ ਤਾਂ ਖੈਰ ਦੁਲਹਨ ਆਪੇ ਹੀ ਫੋਨ ਲਾ ਕੇ ਕਹਿੰਦੀ ਆ ਬਿਮਾਰੀ ਕੀ ਆ, ਪਹੁੰਚੇ ਨਹੀਂ। ਪਰ ਦੁਲਹਨ ਸੈਡ ਆ, ਕੋਈ ਚਾਅ ਹੀ ਨਹੀਂ ਆ ਦੁਲਹੇ ਦੇ ਆਉਣ ਦਾ। ਤੇ ਦੁਲਹਾ ਜਦੋਂ ਆਣ ਕੇ ਉਹਦਾ ਮੂੰਹ ਦੇਖਦਾ, ਕਹਿੰਦਾ ਇਹਨੂੰ ਨਾਲ ਲੈ ਕੇ ਜਾਣਾ ਹੈ, ਖੜੀ ਰਹਿ ਇੱਥੇ, ਮਾਰੀ ਜਾ ਤਾੜੀਆਂ। ਤੁਸੀਂ ਤੁਸੀਂ ਲੱਗਣੇ ਚਾਹੀਦੇ ਆ ਕਿ ਤੁਹਾਡੇ ਅੰਦਰ ਡਿਜ਼ਾਇਰ ਆ ਪ੍ਰਭੂ ਨੂੰ ਮਿਲਣੇ ਦੀ, ਉਹਦੀ ਪ੍ਰੈਜ਼ੈਂਸ ਨੂੰ ਫੀਲ ਕਰਨੇ ਦੀ। ਤੁਸੀਂ ਸੱਚੀ ਦੇਖਣਾ ਚਾਹੁੰਦੇ ਆ, ਤੁਸੀਂ ਸੱਚੀ ਮਹਿਸੂਸ ਕਰਨਾ ਚਾਹੁੰਦੇ ਆ। ਫਾਰਮੈਲਿਟੀ ਨਾ ਕਰਿਆ ਕਰੋ। ਪ੍ਰਾਰਥਨਾ ਦੇ ਵਿੱਚ ਕੋਈ ਫਾਰਮੈਲਿਟੀ ਨਹੀਂ ਹੋਣੀ ਚਾਹੀਦੀ, ਆਰਾਧਨਾ ਦੇ ਵਿੱਚ ਕੋਈ ਫਾਰਮੈਲਿਟੀ ਨਹੀਂ ਹੋਣੀ ਚਾਹੀਦੀ। ਅਸੀਂ ਆਪਣੀ ਰੈਗੂਲਰ ਲਾਈਫ ਦੇ ਵਿੱਚ, ਕੈਜ਼ੂਅਲ ਲਾਈਫ ਦੇ ਵਿੱਚ ਅਸੀਂ ਇੰਨੇ ਕੁ ਫਾਰਮਲ ਹੋ ਗਏ ਆ ਕਿ ਹਰ ਜਗ੍ਹਾ ਤੇ ਅਸੀਂ ਫਾਰਮੈਲਿਟੀ ਕਰੀ ਜਾ ਰਹੇ, ਰੱਬ ਨਾਲ ਵੀ ਫਾਰਮੈਲਿਟੀਆਂ ਹੀ ਕਰੀ ਜਾ ਰਹੇ ਹਾਂ।
ਆਓ ਅਸੀਂ ਵਚਨ ਦੇ ਵਿੱਚੋਂ ਦੇਖਦੇ ਹਾਂ, ਇਬਰਾਨੀਆਂ ਦੀ ਕਿਤਾਬ ਚਾਰ ਨੰਬਰ ਅਧਿਆਏ ਤੇ ਉਹਦੀ ਸੋਲਾਂ ਨੰਬਰ ਪੰਕਤੀ ਕਹਿੰਦਾ, ਇਸ ਲਈ ਆਓ ਅਸੀਂ ਕਿਰਪਾ ਦੇ ਸਿੰਘਾਸਨ ਦੇ ਅੱਗੇ ਦਲੇਰੀ ਨਾਲ ਚੱਲੀਏ ਭਈ ਅਸੀਂ ਦਇਆ ਪ੍ਰਾਪਤ ਕਰੀਏ ਅਤੇ ਉਹ ਕਿਰਪਾ ਪਾਈਏ ਜੋ ਵੇਲੇ ਸਿਰ ਸਾਡੀ ਸਹਾਇਤਾ ਕਰੇ। ਹਾਲੇਲੂਇਆ, ਹਾਲੇਲੂਇਆ। ਕਿਰਪਾ ਦੇ ਸਿੰਘਾਸਨ ਅੱਗੇ ਕਿਵੇਂ ਜਾਣਾ ਆ? ਦਲੇਰੀ ਦੇ ਨਾਲ। ਦਲੇਰ ਬੰਦੇ ਦੀ ਤੋਰ ਦਾ ਪਤਾ ਆ? ਉਹ ਐਨ ਚੜ੍ਹਤ ਨਾਲ ਤੁਰਦਾ ਆ। ਉਹ ਨਹੀਂ ਡਰਦਾ ਕਿਸੇ ਤੋਂ ਵੀ ਮਾਸੀ ਕੀ ਆਖੂਗੀ। ਉਹ ਕਹਿੰਦਾ ਜੋ ਕਹਿੰਦੀ ਆਖੀ ਜਾਵੇ, ਅਸੀਂ ਮਾਸੀ ਤੋਂ ਦਾਣੇ ਲੈਣੇ ਆ, ਅਸੀਂ ਆਪਣਾ ਕਮਾ ਕੇ ਖਾਂਦੇ ਆ, ਮਾਸੀ ਕਿਹੜਾ ਹਰ ਮਹੀਨੇ ਰਾਸ਼ਨ ਸਟਾ ਕੇ ਦਿੰਦੀ ਆ। ਉਹ ਨਹੀਂ ਪਰਵਾਹ ਕਰਦਾ ਵੀ ਚਾਚੇ ਤਾਏ ਕੀ ਕਹਿਣਗੇ। ਜੇ ਚਾਚੇ ਤਾਏ ਕਹਿਣ ਵੀ ਤਾਂ ਉਹਨੇ ਕਹਿਣਾ ਮੇਰੇ ਜਵਾਕਾਂ ਦੀ ਫੀਸ ਤਾਰ ਦਿਆ ਕਰੋ, ਮਹੀਨੇ ਦਾ ਰਾਸ਼ਨ ਦੇ ਦਿਆ ਕਰੋ, ਆਪਾਂ ਬਹਿ ਜੰਨੇ, ਆਪਾਂ ਨੂੰ ਕੀ ਲੋੜ ਆ ਕੰਮ ਕਰਨ ਦੀ। ਸਮਝਦੇ ਹੋ? ਮੈਨੂੰ ਪਤਾ ਨਹੀਂ ਕਿ ਤੁਸੀਂ ਉਹਨਾਂ ਲੋਕਾਂ ਦੀ ਪਰਵਾਹ ਕਿਉਂ ਕਰਦੇ ਹੋ ਜਿਹੜੇ ਤੁਹਾਡੀ ਧੇਲੇ ਦੀ ਵੀ ਮਦਦ ਨਹੀਂ ਕਰਦੇ, ਪਰ ਮੈਂ ਕਹਿੰਨੀ ਜਿਹੜੇ ਥੋੜੀ ਬਹੁਤੀ ਮਦਦ ਕਰਦੇ ਵੀ ਆ, ਉਹਨਾਂ ਦੇ ਪਿੱਛੇ ਲੱਗ ਕੇ ਵੀ ਆਪਣੇ ਪਰਮੇਸ਼ਵਰ ਨੂੰ ਕਦੀ ਨਾ ਛੱਡੋ। ਲੋਕੀ ਤੁਹਾਨੂੰ ਤਾਨਿਆਂ ਦੇ ਬਿਨਾਂ ਕੁਝ ਨਹੀਂ ਦੇ ਸਕਦੇ, ਸ਼ਰਮਿੰਦਗੀ ਦੇ ਬਿਨਾਂ ਉਹਨਾਂ ਨੇ ਤੁਹਾਨੂੰ ਕੁਝ ਨਹੀਂ ਦੇਣਾ, ਦੁੱਖ ਦੇ ਬਿਨਾਂ ਉਹਨਾਂ ਨੇ ਤੁਹਾਨੂੰ ਕੁਝ ਨਹੀਂ ਦੇਣਾ। ਉਹ ਤੁਹਾਡੀ ਖੁਸ਼ੀ ਵਿੱਚ ਖੁਸ਼ ਨਹੀਂ ਹੁੰਦੇ। ਮੈਂ ਪਿੱਛੇ ਦੋ ਕੁ ਦਿਨ ਪਹਿਲਾਂ ਇੱਕ ਥਾਟ ਪੜ੍ਹਿਆ, ਕਹਿੰਦਾ ਅੱਜ ਕੱਲ ਸ਼ੁਭ ਚਿੰਤਕ ਇਦਾਂ ਦੇ ਆ ਕਿ ਸਾਡਾ ਸ਼ੁਭ ਹੁੰਦਾ ਦੇਖ ਕੇ ਚਿੰਤਾ ਵਿੱਚ ਪੈ ਜਾਂਦੇ ਆ। ਸ਼ੁਭ ਚਿੰਤਕ ਜਿਨ੍ਹਾਂ ਨੂੰ ਸ਼ੁਭ ਹੁੰਦਾ ਦੇਖ ਕੇ ਚਿੰਤਾ ਲੱਗ ਜਾਂਦੀ, ਹਾਏ ਇਹਨਾਂ ਦਾ ਸਭ ਕੁਝ ਚੰਗਾ ਹੋ ਗਿਆ, ਲੈ ਮੁੰਡਾ ਬਾਹਰ ਚਲੇ ਗਿਆ। ਤੇ ਫੇਰ ਉਹ ਕਹਿਣਗੇ ਤੂੰ ਇਦਾਂ ਕਰ ਲਿਆ, ਤੂੰ ਉਦਾਂ ਕਰ ਲਿਆ, ਤੁਸੀਂ ਦੀਨ ਮਜ਼ਹਬ ਇਦਾਂ ਕਰ ਲਿਆ, ਫਲਾਨਾ ਢਮਕਾਨਾ। ਐਕਚੁਅਲੀ ਵਿੱਚ ਉਹਨੂੰ ਜੈਲਸ ਹੋ ਰਹੀ ਆ, ਤੇਰਾ ਮੁੰਡਾ ਕੈਨੇਡਾ ਚਲੇ ਗਿਆ, ਤੇਰਾ ਮੁੰਡਾ ਇਟਲੀ ਦੇ ਪੇਪਰ ਨਿਕਲ ਆਏ, ਤੇਰੇ ਪੋਤਾ ਵੀ ਹੋ ਗਿਆ, ਤੇਰੇ ਪੋਤੀ ਵੀ ਹੋ ਗਈ, ਦੋਤਾ ਵੀ ਹੋ ਗਿਆ, ਦੋਤੀ ਵੀ ਹੋ ਗਈ, ਚੰਗੇ ਘਰਾਂ 'ਚ ਰਿਸ਼ਤੇ ਹੋ ਗਏ, ਨਿਆਣੇ ਵੀ ਪੜ੍ਹ ਲਿਖ ਗਏ, ਅਫਸਰ ਵੀ ਲੱਗ ਗਏ, ਤੁਹਾਡੇ ਘਰ ਤਾਂ ਹਾਸੇ ਦੀਆਂ ਬਾਜਾਂ ਆਉਂਦੀਆਂ। ਉਹਨਾਂ ਨੂੰ ਦਿੱਕਤ ਤੁਹਾਡੀ ਚਰਚ ਆਉਣ ਦੇ ਨਾਲ ਨਹੀਂ ਹੈ, ਐਕਚੁਅਲ ਦੇ ਵਿੱਚ ਪਰੇਸ਼ਾਨੀ ਆ ਕਿ ਬਰਦਾਸ਼ਤ ਨਹੀਂ ਹੋ ਰਹੀਆਂ ਤੁਹਾਡੀਆਂ ਖੁਸ਼ੀਆਂ। ਪਰ ਉਹ ਸਿੱਧਾ ਥੋੜੀ ਤੁਹਾਨੂੰ ਕਹਿ ਸਕਦੇ ਕਿ ਤੁਸੀਂ ਮਠਿਆਈ ਦਾ ਡੱਬਾ ਲੈ ਕੇ ਗਏ ਹੋ ਕਿ ਲਓ ਜੀ ਭਾਬੀ ਜੀ, ਭੈਣ ਜੀ, ਚਾਚੀ ਜੀ, ਰਸਗੁੱਲੇ ਖਾਓ, ਆਪਣੇ ਮੁੰਡੇ ਦਾ ਨਾ ਕੈਨੇਡਾ ਦਾ ਵੀਜ਼ਾ ਆ ਗਿਆ। ਹੁਣ ਉਹ ਤੁਹਾਨੂੰ ਇਦਾਂ ਥੋੜੀ ਕਹਿਣਗੇ ਭਾਈ ਅਸੀਂ ਤਾਂ ਬੜੇ ਦੁਖੀ ਆ, ਸੜ ਗਿਆ ਮੇਰਾ ਤੇ ਮਨ ਇਹ ਖਬਰ ਸੁਣ ਕੇ ਵੀ ਤੇਰਾ ਮੁੰਡਾ ਕੈਨੇਡਾ ਚੱਲਿਆ ਆ।
ਉਹ ਨਹੀਂ ਕਹਿ ਪਾਉਣਗੇ, ਇੰਨੀ ਹਿੰਮਤ ਨਹੀਂ ਹੈਗੀ, ਪਰ ਹੋਇਆ ਅਸਲ 'ਚ ਉਹਨਾਂ ਨਾਲ ਇਹੀ ਆ। ਤੇ ਉਹ ਕਹਿਣਗੇ, ਅੱਛਾ ਉਹ ਤੇ ਠੀਕ ਆ, ਤੁਸੀਂ ਇਹ ਹਰ ਐਤਵਾਰ ਮੂੰਹ ਚੱਕ ਕੇ ਕਿੱਥੇ ਤੁਰ ਜਾਂਦੇ ਹੁੰਨੇ ਆ? ਐਕਚੁਅਲ 'ਚ ਉਹ ਤੁਹਾਨੂੰ ਇਹ ਨਹੀਂ ਪੁੱਛ ਰਹੇ ਤੁਸੀਂ ਕਿੱਥੇ ਤੁਰ ਜਾਂਦੇ ਹੋ। ਐਕਚੁਅਲ 'ਚ ਤੁਹਾਨੂੰ ਉਹ ਕਹਿਣ ਦੇ, ਹਾਏ ਹਾਏ ਅਸੀਂ ਪਿੱਛੇ ਰਹਿ ਗਏ, ਤੁਸੀਂ ਐਤਵਾਰ ਨੂੰ ਜਾ ਕੇ ਸਾਰੇ ਬਰਕਤਾਂ ਤੁਸੀਂ ਲੈ ਲੈਣੀਆਂ ਆ। ਸਮਝ ਰਹੇ ਹੋ? ਤਾਂ ਉਹ ਨਾ ਵਲ ਪਾ ਕੇ ਗੱਲ ਕਰ ਰਹੇ ਅਸਲ ਦੇ ਵਿੱਚ। ਜੈਲਸ ਹੋ ਰਹੀ ਉਹਨਾਂ ਨੂੰ ਤੁਹਾਡੀਆਂ ਬਲੇਸਿੰਗਸ ਦੀ। ਤਾਂ ਤੁਸੀਂ ਉਹਨਾਂ ਦੀ ਕੇਅਰ ਨਾ ਕਰਿਆ ਕਰੋ। ਜਿਹੜੇ ਸ਼ੁਭ ਚਿੰਤਕ ਸ਼ੁਭ ਹੁੰਦਿਆਂ ਵੇਖ ਕੇ ਚਿੰਤਾ ਵਿੱਚ ਪੈ ਜਾਂਦੇ ਨਾ, ਉਹਨਾਂ ਨੂੰ ਕਹੋ ਵੀ ਲੱਗੇ ਰਹੋ ਮੁੰਨਾ ਭਾਈ, ਸੋਹਣਾ ਕੰਮ ਆ, ਕਰੀ ਚੱਲੋ। ਤੁਹਾਡਾ ਬਿਜ਼ੀ ਰਹਿਣਾ ਹੀ ਚੰਗਾ ਆ। ਜੇ ਦਿਮਾਗ ਤੁਹਾਡਾ ਖਾਲੀ ਹੋ ਗਿਆ ਤੇ ਸ਼ੈਤਾਨ ਦਾ ਘਰ ਬਣ ਜਾਣਾ। ਕਿਸੇ ਕੰਮੇ ਲੱਗੇ ਰਹੋ, ਉਹਨਾਂ ਨੂੰ ਲੱਗੇ ਰਹਿਣ ਦਿਓ, ਪਰ ਤੁਸੀਂ ਉਹਨਾਂ ਦੇ ਪਿੱਛੇ ਨਾ ਲੱਗਿਓ, ਨਾ ਉਹਨਾਂ ਵਾਲੇ ਕੰਮ ਵਿੱਚ ਹੀ ਲੱਗਿਓ। ਹਾਲੇਲੂਇਆ। ਸੋ ਕਹਿੰਦਾ ਆਓ ਕਿਰਪਾ ਦੇ ਸਿੰਘਾਸਨ ਅੱਗੇ ਦਲੇਰੀ ਨਾਲ ਚੱਲੀਏ, ਡਰ ਡਰ ਕੇ ਨਹੀਂ, ਘਾਬਰ ਘਾਬਰ ਕੇ ਨਹੀਂ, ਲੁੱਕ ਛੁਪ ਕੇ ਨਹੀਂ, ਦਲੇਰੀ ਦੇ ਨਾਲ। ਕਿਰਪਾ ਵਾਲਾ ਸਿੰਘਾਸਨ, ਜਿੱਥੋਂ ਪਰਮੇਸ਼ਵਰ ਦੀ ਕਿਰਪਾ ਆਉਂਦੀ ਆ, ਮਤਲਬ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਅਸੀਂ ਦਇਆ ਪ੍ਰਾਪਤ ਕਰੀਏ। ਕਿਉਂ ਦਲੇਰੀ ਨਾਲ ਚੱਲਣਾ? ਭਈ ਸਾਨੂੰ ਉਹਦੀ ਦਇਆ ਪ੍ਰਾਪਤ ਹੋ ਜੇ, ਉਹ ਕਿਰਪਾ ਪਾਈਏ ਜੋ ਵੇਲੇ ਸਿਰ ਸਾਡੀ ਸਹਾਇਤਾ ਕਰੇ। ਹਾਲੇਲੂਇਆ। ਕਿਹੜੀ ਕਿਰਪਾ ਲੈਣੀ ਅੱਜ ਪਰਮੇਸ਼ਵਰ ਦੇ ਕੋਲੋਂ? ਜੋ ਵੇਲੇ ਸਿਰ ਸਾਡੀ ਸਹਾਇਤਾ ਕਰੇ। ਜਿੱਦਣ ਸਾਨੂੰ ਜ਼ਰੂਰਤ ਆ, ਉਦਣ ਸਾਡੇ ਕੋਲੇ ਸਾਰਾ ਕੁਝ ਹੋਵੇ। ਹਾਲੇਲੂਇਆ। ਜਿੱਦਣ ਮੇਰੇ ਬੱਚਿਆਂ ਦੀ ਫੀਸ ਦੀ ਜ਼ਰੂਰਤ ਆ, ਉਦਣ ਮੇਰੇ ਜੇਬ ਵਿੱਚ ਬੱਚਿਆਂ ਦੀ ਫੀਸ ਵੀ ਹੋਵੇ। ਜਦੋਂ ਮੇਰੇ ਘਰ ਵਿੱਚ ਡਰੰਮੀ ਚ ਆਟੇ ਦੀ ਜ਼ਰੂਰਤ ਆ, ਉਹ ਕਿਰਪਾ ਮੇਰੇ ਉੱਤੇ ਹੋਵੇ ਕਿ ਮੇਰੀ ਡਰੰਮੀ ਚੋਂ ਆਟਾ ਹੀ ਨਾ ਮੁੱਕੇ। ਹਾਲੇਲੂਇਆ। ਤੇ ਜਿਸ ਦਿਨ ਮੈਨੂੰ ਯਿਸੂ ਮਸੀਹ ਦੀ ਗਵਾਹੀ ਦੀ ਜ਼ਰੂਰਤ ਪਵੇ, ਤਾਂ ਉਹ ਕਿਰਪਾ ਵੀ ਮੇਰੇ ਉੱਤੇ ਹੋਵੇ ਕਿ ਪ੍ਰਭੂ ਯਿਸੂ ਮਸੀਹ ਆਪਣੇ ਪਿਤਾ ਨੂੰ ਕਹਿਣ, ਹਾਂਜੀ ਹਾਂਜੀ ਪਿਤਾ ਜੀ, ਇਹਨਾਂ ਨੂੰ ਸੱਜੇ ਹੱਥ ਭੇਜੋ, ਇਹ ਮੇਰੇ ਬੜੇ ਹੀ ਪਿਆਰੇ ਮਿੱਤਰ ਆ। ਹਾਲੇਲੂਇਆ। ਕਹਿੰਦਾ ਅਸੀਂ ਉਥੋਂ ਉਹ ਕਿਰਪਾ ਲੈ ਲਈਏ ਜਿਹੜੀ ਵੇਲੇ ਸਿਰ ਸਾਡੀ ਸਹਾਇਤਾ ਕਰੇ। ਕਈ ਵਾਰੀ ਵੇਲੇ ਸਿਰ ਸਹਾਇਤਾ ਨਾ ਮਿਲਣ ਤੇ ਬੰਦਾ ਖਤਮ ਹੋ ਜਾਂਦਾ ਆ। ਕਿਸੇ ਦਾ ਐਕਸੀਡੈਂਟ ਹੋ ਜਾਵੇ ਤਾਂ ਵੇਲੇ ਸਿਰ ਕੋਈ ਉੱਥੇ ਨਾ ਪਹੁੰਚੇ ਤਾਂ ਬੰਦਾ ਖਤਮ ਹੋ ਸਕਦਾ ਹੈ।
ਕਿਸੇ ਮਰੀਜ਼ ਨੂੰ ਹਸਪੀਟਲ ਲੈ ਕੇ ਕੋਈ ਗਿਆ ਹੋਵੇ, ਡਾਕਟਰ ਵੇਲੇ ਸਿਰ ਉੱਥੇ ਨਾ ਹੋਵੇ ਉਸ ਸਮੇਂ, ਤਾਂ ਉਹ ਮਰੀਜ਼ ਦਾ ਇਲਾਜ ਨਹੀਂ ਹੁੰਦਾ। ਪਰ ਸਾਡੇ ਕੋਲੇ ਕਿਹੜੀ ਕਿਰਪਾ ਹੋਣੀ ਚਾਹੀਦੀ ਆ? ਵੇਲੇ ਸਿਰ ਸਾਡੀ ਸਹਾਇਤਾ ਹੋਵੇ। ਮੈਂ ਯਕੀਨ ਕਰਦੀ ਆ ਕਿ ਤੁਹਾਡੇ ਐਕਸੀਡੈਂਟ ਕਦੀ ਵੀ ਨਹੀਂ ਹੋਣੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਕਦੀ ਵੀ ਤੁਹਾਨੂੰ ਹਸਪਤਾਲਾਂ ਦੇ ਵਿੱਚ ਜਾਣਾ ਹੀ ਨਾ ਪਵੇ, ਇਹ ਮੇਰੀ ਪ੍ਰਾਰਥਨਾ ਆ। ਪਰ ਮੇਰੀ ਇਹ ਪ੍ਰਾਰਥਨਾ ਆ ਕਿ ਜਦ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਪਵੇ ਤਾਂ ਵੇਲੇ ਸਿਰ ਪਰਮੇਸ਼ਵਰ ਦੀ ਕਿਰਪਾ ਦੇ ਅਨੁਸਾਰ ਤੁਹਾਡੀ ਸਹਾਇਤਾ ਹੋਵੇ। ਹਾਲੇਲੂਇਆ। ਪਰ ਵੇਲੇ ਸਿਰ ਸਹਾਇਤਾ ਹੋਣੀ ਕਿਵੇਂ ਆ? ਜੇ ਵੇਲੇ ਸਿਰ ਪਰਮੇਸ਼ਵਰ ਦੇ ਘਰ ਪਹੁੰਚਾਂਗੇ, ਜੇ ਵੇਲੇ ਸਿਰ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠਾਂਗੇ, ਜੇ ਪ੍ਰਾਰਥਨਾ ਦੇ ਸਮੇਂ ਵਿੱਚ ਪ੍ਰਾਰਥਨਾ ਕਰਾਂਗੇ, ਆਰਾਧਨਾ ਦੇ ਸਮੇਂ ਵਿੱਚ ਆਰਾਧਨਾ ਕਰਾਂਗੇ, ਸੱਚ ਬੋਲਣ ਦੇ ਵੇਲੇ ਸੱਚ ਬੋਲਾਂਗੇ, ਇਮਾਨਦਾਰੀ ਦੇ ਵੇਲੇ ਇਮਾਨਦਾਰੀ ਵਿਖਾਵਾਂਗੇ, ਪਰਮੇਸ਼ਵਰ ਦੇ ਵਚਨਾਂ ਦੀ ਆਗਿਆਕਾਰੀ ਕਰਾਂਗੇ, ਵੇਲੇ ਸਿਰ ਸਹਾਇਤਾ ਪ੍ਰਾਪਤ ਕਰਾਂਗੇ। Hallelujah, hallelujah. Thank you Jesus. ਸੋ ਕਦੀ ਵੀ ਪ੍ਰਾਰਥਨਾ ਤੋਂ ਵਾਂਝੇ ਨਾ ਰਵੋ। ਪ੍ਰਾਰਥਨਾ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰੀ ਹਿੱਸਾ ਬਣਾ ਲਵੋ, ਜ਼ਰੂਰੀ ਕੰਮ ਸਮਝ ਲਵੋ। ਜਿੱਦਾਂ ਦਿਲ ਕਰੇ ਜਾਂ ਨਾ ਕਰੇ, ਤੁਸੀਂ ਜੌਬ ਤੇ ਜਾਂਦੇ ਹੀ ਜਾਂਦੇ ਆ। ਮੈਂ ਕਹਿੰਨੀ ਤੁਸੀਂ ਪ੍ਰਾਰਥਨਾ ਵੀ ਇਦਾਂ ਹੀ ਸ਼ੁਰੂ ਕਰਨੀ ਪੈਣੀ ਆ, ਦਿਲ ਕਰੇ ਜਾਂ ਨਾ ਕਰੇ, ਤੁਸੀਂ ਮਨ ਨੂੰ ਮਾਰ ਕੇ ਪ੍ਰਾਰਥਨਾ 'ਚ ਬੈਠੋ। ਜਦੋਂ ਇੱਕ ਵਾਰੀ ਮਨ ਲੱਗਣਾ ਸ਼ੁਰੂ ਹੋ ਗਿਆ, ਫੇਰ ਤੁਸੀਂ ਨਿਰੰਤਰ ਆਪੇ ਹੀ ਹੋ ਜਾਣਾ ਪ੍ਰਭੂ ਦੀ ਕਿਰਪਾ ਦੇ ਨਾਲ। ਬਹੁਤ ਸਾਰੇ ਲੋਕਾਂ ਦਾ ਮਨ ਨਹੀਂ ਲੱਗਦਾ ਪ੍ਰਾਰਥਨਾ ਦੇ ਵਿੱਚ, ਇਸ ਲਈ ਉਹ ਕੰਟੀਨਿਊ ਨਹੀਂ ਕਰ ਪਾਉਂਦੇ। ਪਰ ਤੁਸੀਂ ਰੂਟੀਨ ਬਣਾਓ। ਜਦੋਂ ਰੂਟੀਨ ਵਿੱਚ ਤੁਸੀਂ ਬੈਠਣ ਲੱਗ ਗਏ, ਮਨ ਨੂੰ ਸਮਝ ਆ ਜਾਣੀ ਵੀ ਇਹ ਕੰਮ ਕਰਨਾ ਹੀ ਕਰਨਾ ਆ, ਫਿਰ ਤੁਸੀਂ ਦੇਖਿਓ ਉਹ ਆਪਣੇ ਆਪ ਹੀ ਜਿਹੜਾ ਆ ਚਾਅ ਨਾਲ ਹੋਣ ਲੱਗ ਜਾਣਾ। ਔਰ ਪ੍ਰਾਰਥਨਾ ਪਤਾ ਕੀ ਆ? ਪ੍ਰਾਰਥਨਾ ਉਹ ਪਰਮਿਸ਼ਨ ਆ ਜੋ ਹੈਵਨ ਨੂੰ ਅਲਾਉ ਕਰਦੀ ਆ ਤੁਹਾਡੀ ਜ਼ਿੰਦਗੀ ਵਿੱਚ ਇੰਟਰਫੇਅਰ ਕਰਨ ਨੂੰ। ਪ੍ਰਾਰਥਨਾ ਪਰਮੇਸ਼ਵਰ ਨੂੰ ਬੁਲਾਹਟ ਭੇਜਦੀ ਆ ਕਿ ਆਓ ਪ੍ਰਭੂ ਜੀ, ਮੇਰੀ ਜ਼ਿੰਦਗੀ ਦੇ ਵਿੱਚ ਦਖਲ ਅੰਦਾਜ਼ੀ ਦਿਓ, ਮੈਨੂੰ ਤੁਹਾਡੀ ਦਖਲ ਅੰਦਾਜ਼ੀ ਦੀ ਜ਼ਰੂਰਤ ਆ ਕਿ ਤੁਸੀਂ ਦਖਲ ਦਿਓ ਮੇਰੀ ਜ਼ਿੰਦਗੀ ਦੇ ਵਿੱਚ। ਜਿੱਥੇ ਗੜਬੜ ਆ, ਮੇਰਾ ਸੁਧਾਰ ਕਰੋ। ਜਿੱਥੇ ਮੇਰੇ ਘਰ ਵਿੱਚ ਗੜਬੜ ਆ, ਮੇਰੇ ਘਰ ਦਾ ਸੁਧਾਰ ਕਰੋ। ਜਿੱਥੇ ਮੇਰੇ ਬੱਚਿਆਂ ਵਿੱਚ ਗੜਬੜ ਆ, ਮੇਰੇ ਬੱਚਿਆਂ ਦਾ ਸੁਧਾਰ ਕਰੋ। ਪ੍ਰਾਰਥਨਾ ਬਹੁਤ ਜ਼ਰੂਰੀ ਆ।
ਅੱਜ ਬਹੁਤ ਸਾਰੇ ਲੋਕ ਆ, ਜਦੋਂ ਸਾਨੂੰ ਮਿਲਦੇ, ਅਸੀਂ ਉਹਨਾਂ ਨੂੰ ਪੁੱਛਦੇ ਆ, ਜਦੋਂ ਆਣ ਕੇ ਕਹਿੰਦੇ ਸਾਨੂੰ ਗਰੀਬੀ ਨੇ ਬਹੁਤ ਸਤਾਇਆ, ਕਰਜ਼ੇ ਨੇ ਬਹੁਤ ਦੱਬਿਆ ਪਿਆ ਆ, ਤੇ ਮੈਂ ਉਹਨਾਂ ਨੂੰ ਪੁੱਛਦੀ ਆ ਕਿੰਨਾ ਚਿਰ ਹੋ ਗਿਆ ਆ? ਕਹਿੰਦੇ ਪੰਜ ਛੇ ਸਾਲ ਹੋ ਗਏ ਆ, ਅੱਠ ਨੌਂ ਸਾਲ ਹੋ ਗਏ ਆ। ਤੇ ਮੈਂ ਉਹਨਾਂ ਨੂੰ ਪੁੱਛਦੀ ਆ, ਤੁਸੀਂ ਪ੍ਰਾਰਥਨਾ ਕਿੰਨਾ ਚਿਰ ਕਰਦੇ ਆ? ਆ ਕਰਦੇ ਆ ਇਹ, ਮਤਲਬ ਕਿ ਦਸ ਮਿੰਟ ਵੀ ਨਹੀਂ ਕਹਿ ਹੁੰਦੇ, ਤੇ ਜਾਂ ਫਿਰ ਸੋਹਣੀ ਜਿਹੀ ਸਮਾਈਲ ਦੇ ਦਿੰਦੇ, ਆਵਾਜ਼ ਵੀ ਨਹੀਂ ਨਿਕਲਦੀ ਮੁਸਕਰਾਹਟ ਦੇ ਨਾਲ। ਪ੍ਰਾਰਥਨਾ ਕਿੰਨਾ ਚਿਰ ਕਰਦੇ ਪਾਸਟਰ ਜੀ?